ਪਿਆਰੇ ਬੱਚੋ, ਅੱਜ ਆਪਾਂ ਗਣਿਤ ਦੀ ਦੁਨੀਆ class 5th first chapter ਸੰਖਿਆਵਾਂ ਦਾ ਐਕਸਰਸਾਈਜ਼ 1.2 ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਹੇਠਾਂ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਸਥਾਨਕ ਮੁੱਲ ਦੱਸੋ। ਅੱਜ ਸਥਾਨਕ ਮੁੱਲ ਦੱਸਣਾ ਆਪਾਂ ਨੇ, ਜਿਹੜੀ ਲਕੀਰੇ ਅੰਕ ਹੈ, ਯਾਨੀ ਕਿ ਜਿਹਦੇ ਥੱਲੇ ਜਿਹੜਾ ਅੰਡਰਲਾਈਨ ਕਰਿਆ ਹੋਇਆ ਹੈ। ਆ 8326 ਹੈ। ਉਰੇ ਦੇਖੋ, 2 ਦੇ ਨੀਚੇ ਅੰਡਰਲਾਈਨ ਕਰਿਆ ਹੋਇਆ ਹੈ, ਲਕੀਰ ਲਾਈ ਹੋਈ ਹੈ। ਇਹਦਾ ਆਪਾਂ ਨੂੰ 2 ਦਾ ਸਥਾਨਕ ਮੁੱਲ ਦੱਸਣਾ ਹੈ। ਚਲੋ ਦੇਖੋ, ਸਥਾਨਕ ਮੁੱਲ ਕੀ ਹੈ ਇਹਦਾ। ਪਹਿਲੇ ਦਾ ਦੇਖੋ ਵੀ ਸਥਾਨਕ ਮੁੱਲ ਆਪਾਂ ਸਮਝਦੇ ਹਾਂ ਕੀ ਹੁੰਦਾ ਹੈ। ਸਥਾਨਕ ਮੁੱਲ ਜਿਹੜਾ ਹੁੰਦਾ ਹੈ, ਆਪਾਂ ਨੇ ਪਹਿਲੇ ਪੜ੍ਹਿਆ ਹੈ, ਆਪਾਂ ਉਰੇ ਲਿਖਦੇ ਹਾਂ ਮੈਂ। ਆ ਕੀ ਹੈ? ਇਹ ਇਕਾਈ ਹੈ, ਦਹਾਈ ਹੈ, ਸੈਂਕੜਾ ਹੈ ਤੇ ਹਜ਼ਾਰ ਹੈ। ਇਹਦਾ ਮਤਲਬ ਹੈ ਕਿ ਇਕਾਈ ਦਾ ਮਤਲਬ ਕੀ ਹੁੰਦਾ? 1। ਦਹਾਈ ਦਾ ਮਤਲਬ ਕੀ ਹੁੰਦਾ? 10। ਸੈਂਕੜੇ ਦਾ ਮਤਲਬ ਕੀ ਹੁੰਦਾ? 100। ਤੇ ਹਜ਼ਾਰ ਦਾ ਮਤਲਬ ਹੁੰਦਾ ਹੈ 1000। ਠੀਕ ਹੈ? ਤਾਂ ਜੋ ਵੀ ਸੰਖਿਆ ਦੇ ਰੱਖੀ ਹੈ, ਜਿਹਦਾ ਵੀ ਪੁੱਛਣਾ ਹੈ, ਸਿੱਧੀ ਜਿਹੀ ਗੱਲ ਹੈ, ਜੇ ਮੰਨ ਲਓ 2 ਦਾ ਪੁੱਛਿਆ ਤਾਂ 2 ਕਿੱਥੇ ਹੈ? ਦਹਾਈ ਦੇ ਸਥਾਨ ਤੇ ਹੈ। ਦਹਾਈ ਦਾ ਮਤਲਬ ਕੀ ਹੁੰਦਾ? 10। ਤਾਂ ਇਹਨੂੰ ਆਪਾਂ 10 ਨਾਲ ਗੁਣਾ ਕਰ ਦਿਆਂਗੇ, ਤਾਂ 2 ਗੁਣਾ 10 ਕੀ ਹੋ ਜਾਊਗਾ? 20 ਹੋ ਜਾਊਗਾ। ਤਾਂ 20 ਇਹਦਾ ਸਥਾਨਕ ਮੁੱਲ ਹੋ ਜਾਊਗਾ। ਠੀਕ ਹੈ? ਜਾਂ ਤਾਂ ਇਸ ਤਰ੍ਹਾਂ ਕਰ ਲਓ, ਜਾਂ ਫਿਰ ਇੱਕ ਹੋਰ ਦੇਖੋ। ਦੇਖੋ, 2 ਕਿੱਥੇ ਹੈ? ਦਹਾਈ ਦੇ ਸਥਾਨ ਤੇ। ਦਹਾਈ ਦਾ ਮਤਲਬ ਕੀ ਹੁੰਦਾ? 10। 10 'ਚ ਕਿੰਨੀ ਜ਼ੀਰੋ ਹੁੰਦੀ ਹੈ? 1। ਤਾਂ 2 ਦੇ ਪਿੱਛੇ 1 ਜ਼ੀਰੋ ਲਾ ਦਿਓ। ਇਹ ਜੇ 8 ਦਾ ਪੁੱਛ ਲੈਂਦੇ ਤਾਂ ਆਪਾਂ ਕੀ ਕਰਦੇ? 8 ਕਿੱਥੇ? ਹਜ਼ਾਰ ਹੈ। ਤਾਂ ਆਪਾਂ 8 ਗੁਣਾ 1000 ਕਰਦੇ ਤਾਂ ਕੀ ਆਉਣਾ ਸੀ? 8000, ਹੈ ਨਾ? ਜਾਂ ਫਿਰ ਸਿੱਧੀ ਜਿਹੀ ਐਂ ਵੀ ਕਰ ਸਕਦੇ ਹੋ ਤੁਸੀਂ, 8 ਲਿਖਿਆ ਤੇ ਹਜ਼ਾਰ ਦੇ ਸਥਾਨ ਤੇ ਹੈ, ਤਾਂ ਹਜ਼ਾਰ 'ਚ ਕਿੰਨੀ ਜ਼ੀਰੋ ਹੁੰਦੀ ਹੈ? 3। ਤਾਂ ਇਹਦੇ ਪਿੱਛੇ ਆਪਾਂ ਨੇ 3 ਜ਼ੀਰੋ ਲਾਤੀ। ਠੀਕ ਹੈ? ਇਹ ਸਥਾਨਕ ਮੁੱਲ ਹੁੰਦਾ ਹੈ। ਚਲੋ ਦੇਖੋ ਅੱਗੇ। ਤੇ ਇਹਦਾ ਸਥਾਨਕ ਮੁੱਲ ਕੀ ਹੋ ਗਿਆ? 20। ਅਗਲੀ ਸੰਖਿਆ ਹੈ 54,588, ਤੇ 4 ਦਾ ਆਪਾਂ ਨੇ ਸਥਾਨਕ ਮੁੱਲ ਦੱਸਣਾ ਹੈ। 4 ਦਾ ਕੀ ਹੋਊਗਾ? ਦੇਖੋ, 4 ਕਿੱਥੇ ਹੈ? ਹਜ਼ਾਰ ਦੇ ਸਥਾਨ ਤੇ ਹੈ, ਤਾਂ 4 ਗੁਣਾ 1000, 4000। ਅਗਲਾ ਦੇਖੋ, 90008। 8 ਦਾ ਸਥਾਨਕ ਮੁੱਲ ਦੱਸਣਾ। 8 ਕਿੱਥੇ ਹੈ? ਇਕਾਈ ਤੇ, ਯਾਨੀ 8 ਗੁਣਾ 1, 1 ਯਾਨੀ ਕਿ 8 ਹੋ ਗਿਆ। ਠੀਕ ਹੈ? ਅਗਲੀ ਸੰਖਿਆ 99234। 9 ਦਾ ਦੱਸਣਾ ਹੈ, ਸਭ ਤੋਂ ਪਹਿਲੇ ਵਾਲੇ 9 ਦਾ, ਜਿਹੜਾ ਕਿ ਸਥਾਨ ਹੈ 10,000 ਦਾ ਸਥਾਨ ਹੈ, ਹੈ ਨਾ? ਤਾਂ 10,000 ਨਾਲ ਇਹਦੀ ਗੁਣਾ ਕਰ ਦਿਆਂਗੇ ਤਾਂ ਕੀ ਹੋ ਜਾਊਗਾ? 90,000। ਅੱਗੇ ਦੇਖੋ, 49716, ਤਾਂ 7 ਦਾ ਸਥਾਨਕ ਮੁੱਲ 7 ਕਿੱਥੇ ਹੈ? ਸੈਂਕੜੇ ਦੇ ਸਥਾਨ ਤੇ ਹੈ, ਤਾਂ ਸੈਂਕੜੇ 'ਚ ਕੀ ਹੁੰਦਾ? 2 ਜ਼ੀਰੋ, ਯਾਨੀ ਕਿ 100। ਤਾਂ 7 ਨੂੰ 100 ਨਾਲ ਗੁਣਾ ਕਰਿਆ, 700। ਅਗਲਾ ਦੇਖੋ, 47168, 7 ਦਾ ਦੱਸਣਾ। 7 ਕਿੱਥੇ? ਹਜ਼ਾਰ ਦੇ ਸਥਾਨ ਤੇ ਹੈ, ਤਾਂ 7 ਨੂੰ ਆਪਾਂ ਹਜ਼ਾਰ ਨਾਲ ਗੁਣਾ ਕਰਾਂਗੇ, 7000। 63184, 6 ਦਾ ਸਥਾਨਕ ਮੁੱਲ, 6 ਕਿੱਥੇ ਹੈ? 10,000 ਦੇ ਸਥਾਨ ਤੇ ਹੈ, ਤਾਂ ਆਪਾਂ ਨੇ ਕੀ ਕਰਨਾ? 6 ਗੁਣਾ 10,000, 60,000। 29999, 2 ਦਾ ਸਥਾਨਕ ਮੁੱਲ ਦੱਸਣਾ ਹੈ। 2 ਕਿੱਥੇ ਹੈ? 10,000 ਦੇ ਸਥਾਨ ਤੇ, 2 ਗੁਣਾ 10,000, ਯਾਨੀ ਕਿ 20,000 ਇਹਦਾ ਸਥਾਨਕ ਮੁੱਲ। ਅੱਗੇ ਦੇਖੋ ਜੀ, ਪ੍ਰਸ਼ਨ ਨੰਬਰ 2, ਹੇਠ ਲਿਖੀਆਂ ਸੰਖਿਆਵਾਂ ਦੀ ਵਿੱਚ ਲਕੀਰੇ ਅੰਕ ਦਾ ਅੰਕਿਤ ਮੁੱਲ ਦੱਸਣਾ ਹੈ। ਹੁਣ ਆਪਾਂ ਸਥਾਨਕ ਮੁੱਲ ਕਰਿਆ ਸੀ, ਅੰਕਿਤ ਮੁੱਲ ਦੇਖੋ ਕੀ ਹੁੰਦਾ ਹੈ। ਅੰਕਿਤ ਮੁੱਲ, ਜਿਹੜਾ ਅੰਕ ਹੈ, ਉਹਦਾ ਅੰਕਿਤ ਮੁੱਲ ਉਹੀ ਅੰਕ ਹੋਊਗਾ। ਜੇ 2 ਦਾ ਪੁੱਛਿਆ ਤਾਂ ਅੰਕਿਤ ਮੁੱਲ ਵੀ ਇਹਦਾ 2 ਹੀ ਹੋਊਗਾ, 3 ਦਾ ਪੁੱਛਿਆ ਤਾਂ 3 ਹੀ ਹੋਊਗਾ, 8 ਦਾ ਪੁੱਛਿਆ ਤਾਂ 8 ਹੀ ਹੋਊਗਾ, 0 ਦਾ ਪੁੱਛਿਆ ਤਾਂ 0 ਹੀ ਹੋਊਗਾ। ਅੰਕਿਤ ਮੁੱਲ ਉਸੇ ਅੰਕ ਦਾ ਮੁੱਲ ਹੈ, ਠੀਕ ਹੈ। ਤਾਂ ਉਰੇ 82232, 2 ਦਾ ਅੰਕਿਤ ਮੁੱਲ ਕੀ ਹੈ? 2 ਹੋਊਗਾ। ਅਗਲਾ 54180, 4 ਦਾ ਅੰਕਿਤ ਮੁੱਲ ਕੀ ਹੋਊਗਾ? 4 ਹੋਊਗਾ। ਅੱਗੇ ਦੇਖੋ, 90811, 8 ਦਾ ਅੰਕਿਤ ਮੁੱਲ 8 ਹੋਊਗਾ। ਅੱਗੇ ਹੈ 12994, ਤਾਂ 9 ਦਾ ਅੰਕਿਤ ਮੁੱਲ 9 ਹੋਊਗਾ। ਉਹਦੇ ਬਾਅਦ ਦੇਖੋ ਅਗਲਾ, 11973 ਦਾ ਅੰਕਿਤ ਮੁੱਲ, 7 ਦਾ ਅੰਕਿਤ ਮੁੱਲ 7 ਹੋਊਗਾ। ਤੇ ਅਗਲਾ ਹੈ 24716, 7 ਦਾ ਅੰਕਿਤ ਮੁੱਲ 7 ਹੋਊਗਾ। 11631, 6 ਦਾ ਅੰਕਿਤ ਮੁੱਲ 6 ਹੋਊਗਾ। ਅੱਗੇ ਦੇਖੋ, 59999, 5 ਦਾ ਅੰਕਿਤ ਮੁੱਲ 5 ਹੋਊਗਾ। ਠੀਕ ਹੈ, ਅੰਕਿਤ ਮੁੱਲ ਉਸ ਅੰਕ ਦਾ ਮੁੱਲ ਹੀ ਹੁੰਦਾ, ਉਹੀ ਅੰਕ ਉਹਦਾ ਅੰਕਿਤ ਮੁੱਲ ਹੁੰਦਾ। ਠੀਕ ਹੈ, ਉਹਦੇ 'ਚ ਕੋਈ ਵੀ ਅੰਕ ਕਿਸੇ ਵੀ ਸਥਾਨ ਤੇ ਹੋਵੇ, ਕੋਈ ਫਰਕ ਨਹੀਂ ਪੈਂਦਾ। ਤੀਜਾ ਪ੍ਰਸ਼ਨ, ਹੇਠ ਲਿਖੀਆਂ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਵਿੱਚ ਲਿਖੋ। ਵਿਸਤ੍ਰਿਤ ਰੂਪ ਵਿੱਚ ਕੀ ਹੁੰਦਾ ਹੈ? ਦੇਖੋ, ਮੈਂ ਦੱਸਦਾ ਵਿਸਤ੍ਰਿਤ ਰੂਪ ਇਹਦਾ। ਜੇ ਵਿਸਤ੍ਰਿਤ ਰੂਪ ਬਣਾਈਏ, 2 3 2, ਯਾਨੀ ਕਿ 232। ਇਹ ਇਕਾਈ ਹੈ, ਇਹ ਦਹਾਈ ਹੈ, ਇਹ ਸੈਂਕੜਾ ਹੈ। ਠੀਕ ਹੈ, ਤਾਂ ਉਹੀ ਹੈ, ਵਿਸਤ੍ਰਿਤ ਰੂਪ ਕੀ ਹੋਊਗਾ? 2 ਦਾ ਵਿਸਤ੍ਰਿਤ ਰੂਪ ਵਿੱਚ ਆਪਾਂ ਕੀ ਕਰਦੇ ਹਾਂ? ਇਹਦਾ ਸਥਾਨਕ ਮੁੱਲ, 2 ਦਾ ਸਥਾਨਕ ਮੁੱਲ 2 ਹੋਊਗਾ। 3 ਦਾ ਸਥਾਨਕ ਮੁੱਲ ਕੀ ਹੋਊਗਾ?
30 ਹੋਊਗਾ ਤੇ 2 ਦਾ ਸਥਾਨਕ ਮੁੱਲ ਇਸ ਦਾ 200 ਹੋਊਗਾ। ਹੁਣ ਕੀ ਕਰਨਾ ਹੁੰਦਾ ਹੈ? 200 ਪਲੱਸ 30 ਪਲੱਸ 2, ਜੇ ਇਹਨਾਂ ਦਾ ਜੋੜ ਕਰਾਂਗੇ ਤੇ ਦੇਖੋ 232 ਬਣਦਾ। ਯਾਨੀ ਕਿ ਵਿਸਤ੍ਰਿਤ ਰੂਪ ਵਿੱਚ ਆਪਾਂ ਕੀ ਕਰਦੇ ਆ? ਉਹਦਾ ਸਥਾਨਕ ਮੁੱਲ ਲਿਖਦੇ ਆ ਹਰ ਇੱਕ ਅੰਕ ਦਾ, ਫਿਰ ਸਾਰਿਆਂ ਨੂੰ ਆਪਾਂ ਜੋੜ ਕਰ ਦਿੰਦੇ ਆ। ਇਹ ਵਿਸਤ੍ਰਿਤ ਰੂਪ ਹੁੰਦਾ। ਚਲੋ ਦੇਖੋ ਇਹਦਾ ਵਿਸਤ੍ਰਿਤ ਰੂਪ ਉਹੀ ਹੈ, 2 ਗੁਣਾ 1 ਯਾਨੀ ਕਿ 2, 3 ਗੁਣਾ 10, ਇਹਦਾ 3 ਦਾ ਸਥਾਨਕ ਮੁੱਲ ਤੇ 30 ਹੋ ਗਿਆ, ਤੇ ਇਹਦਾ ਸਥਾਨਕ ਮੁੱਲ ਕੀ ਹੋ ਗਿਆ? 2 ਦਾ ਸੈਂਕੜੇ ਦੇ ਸਥਾਨ ਤੇ ਇਹਦਾ 200 ਹੋ ਗਿਆ, ਤਾਂ ਇਹਨਾਂ ਦਾ ਜੋੜ ਕੀ ਹੋ ਗਿਆ? ਇਹਦਾ ਵਿਸਤ੍ਰਿਤ ਰੂਪ ਹੋ ਗਿਆ। ਇੱਕ 4180, ਇਹਦਾ ਵੀ ਇਸੇ ਤਰ੍ਹਾਂ ਕਰਨਾ ਹੈ, ਠੀਕ ਹੈ। 0 ਹੈ ਤਾਂ 0 ਗੁਣਾ 1 0 ਹੀ ਹੁੰਦਾ ਹੈ। 8 ਗੁਣਾ 10 80 ਹੋ ਗਿਆ, 1 ਗੁਣਾ 100 100 ਹੋ ਗਿਆ, 4 ਗੁਣਾ 1000 4000 ਹੋ ਗਿਆ। ਇਹਨਾਂ ਦਾ ਫਿਰ ਆਪਾਂ ਕੀ ਕਰ ਦਾਂਗੇ? ਸਾਰਿਆਂ ਨੂੰ ਜੋੜ ਕਰਾਂਗੇ ਤਾਂ ਦੇਖੋ ਆ 4180 ਹੀ ਆਊਗਾ। ਇਹਦਾ ਮਤਲਬ ਇਹਦਾ ਸਥਾਨਕ ਮੁੱਲ, ਇਹ ਵਿਸਤ੍ਰਿਤ ਰੂਪ ਸਹੀ ਹੋ ਗਿਆ। 27,821, ਇਹਦਾ ਵਿਸਤ੍ਰਿਤ ਰੂਪ ਦੇਖੋ, 20,000 ਪਲੱਸ 7000 ਪਲੱਸ 800 ਪਲੱਸ 10 ਪਲੱਸ 1, ਇਹ ਹੋ ਗਿਆ 27,811। ਅਗਲਾ ਦੇਖੋ, 82,994, 80,000, 2000, 990 ਪਲੱਸ 4, ਠੀਕ ਹੈ। ਅੱਗੇ ਦੇਖੋ, 10,073 ਦਾ, 10,073 ਦਾ ਦੇਖੋ, 10,000 ਪਲੱਸ 70 ਪਲੱਸ 3। ਉਰੇ ਇੱਕ ਚੀਜ਼ ਦੇਖੋ, ਉਰੇ ਆ ਦੋ ਚੀਜ਼ਾਂ ਜ਼ੀਰੋ ਹੈ, ਹੈ ਨਾ? ਆ ਦੇਖੋ, ਸੈਂਕੜਾ ਤੇ ਹਜ਼ਾਰ ਜ਼ੀਰੋ ਹੈ, ਸੈਂਕੜਾ ਤੇ ਹਜ਼ਾਰ ਜ਼ੀਰੋ ਹੈ, ਇਸ ਕਰਕੇ ਉਰੇ ਲਿਖਣ ਦੀ ਲੋੜ ਨਹੀਂ। ਜੇ ਇਸ ਨੂੰ ਆਪਾਂ ਇਸ ਤਰ੍ਹਾਂ ਵੀ ਲਿਖਾਂਗੇ, 10,000 ਪਲੱਸ 0 ਪਲੱਸ 0 ਪਲੱਸ 70 ਪਲੱਸ 3, ਤਾਂ ਵੀ ਠੀਕ ਹੈ, ਲੇਕਿਨ ਜ਼ੀਰੋ ਲਿਖਣੀ ਕੋਈ ਜ਼ਰੂਰੀ ਨਹੀਂ। ਇਸ ਕਰਕੇ ਸਿੱਧਾ 10,000 ਪਲੱਸ 70 ਪਲੱਸ 3 ਲਿਖਤਾ। ਅੱਗੇ ਦੇਖੋ, 43,710, 40,000 ਪਲੱਸ 3000 ਪਲੱਸ 700 ਪਲੱਸ 10 ਪਲੱਸ 0। ਇਹ ਲਾਸਟ ਵਾਲੀ ਵੀ ਜ਼ੀਰੋ ਜੇ ਤੁਸੀਂ ਲਿਖਦੇ ਹੋ ਤਾਂ ਠੀਕ ਹੈ, ਨਾ ਲਿਖਦੇ ਤਾਂ ਵੀ ਤੁਹਾਡਾ ਗਲਤ ਨਹੀਂ ਹੋਊਗਾ। ਅਗਲਾ ਦੇਖੋ, 61,639, 61,639 ਦੇਖੋ, 60,000 ਪਲੱਸ 1000 ਪਲੱਸ 600 ਪਲੱਸ 30 ਪਲੱਸ 9। 26,999 ਦੇਖੋ ਹੁਣ, 20,000 ਪਲੱਸ 6000 ਪਲੱਸ 900 ਪਲੱਸ 90 ਪਲੱਸ 9, ਠੀਕ ਹੈ। ਇਹ ਤੁਹਾਡੇ ਜਿਹੜੇ ਹੈ ਕੰਪਲੀਟ ਹੋ ਗਈ ਵਰਕਸ਼ੀਟ। ਨੈਕਸਟ ਜਿਹੜੀ ਐਕਸਰਸਾਈਜ਼ ਹੈ, ਉਹ ਆਪਾਂ ਅਗਲੇ ਵੀਡੀਓ 'ਚ ਕਰਾਂਗੇ। Thank you.